ਮਾਮਲਾ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੇ ਇੱਕ 14 ਸਾਲਾਂ ਨਾਬਾਲਗ ਲੜਕੀ ਦੀ ਮਾਤਾ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦੱਸਿਆ ਕਿ ਉਕਤ ਨੌਜਵਾਨ, ਜੋ ਕਿ 19 ਸਾਲ ਦਾ ਦੱਸਿਆ ਜਾ ਰਿਹਾ, ਵੱਲੋਂ ਮੇਰੀ ਬੇਟੀ ਨੂੰ ਵਿਆਹ ਦਾ ਝਾਂਸਾ ਦੇ ਕੇ ਹੋਟਲ ਵਿੱਚ ਲਿਜਾ ਉਸ ਦੀ ਜਿਨਸੀ ਸ਼ੋਸ਼ਣ ਕੀਤਾ ਗਿਆ, ਜਿਸ ਦੇ ਚੱਲਦਿਆਂ ਜਦੋਂ ਉਹਨਾਂ ਪਤਾ ਲੱਗਾ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਪੁਲਿਸ ਥਾਣਾ ਮੋਹਕਮਪੁਰਾ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਇੱਕ 19 ਸਾਲਾ ਨੌਜਵਾਨ ਵੱਲੋਂ 14 ਸਾਲਾਂ ਦੀ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਜਿਸਮਾਨੀ ਸਬੰਧ ਬਣਾਏ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਮਾਪਿਆਂ ਦੇ ਬਿਆਨ ਤੇ ਪਰਚਾ ਦਰਜ ਕਰ ਨੌਜਵਾਨ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਹਾਂਜੀ ਸਰ ਜੀ, 14.5 ਸਾਲ ਦੀ ਲੜਕੀ ਦਾ ਕੀ ਮੈਟਰ ਹੈਗਾ ਸਰ?
ਇਹ ਸਾਮੀਆ ਨਾਂ ਦੀ ਲੜਕੀ ਹੈ, ਜੌੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਹੈ। ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਜਪਾਲ ਸਿੰਘ, ਪਿੰਡ ਬਾਲੇ ਚੱਕ ਦਾ, ਇਹਦੇ ਨਾਲ ਅਫੇਅਰ ਹੋ ਗਿਆ ਸੀ। ਇਹ ਅਫੇਅਰ ਤੋਂ ਚਲੋ ਉਹਨਾਂ ਦਾ ਪਹਿਲਾਂ ਹੋਟਲ 'ਚ ਲੈ ਕੇ ਉਹਨੂੰ ਜਾਂਦਾ ਰਿਹਾ ਕੁੜੀ ਨੂੰ। ਬਾਅਦ ਚ ਹੁਣ ਸਾਡੇ ਕੋਲੋਂ ਇਹਨਾਂ ਦੇ ਸ਼ਿਕਾਇਤ ਦਿੱਤੀ ਇਹਨਾਂ ਨੇ ਮਿਤੀ 3/4/24 ਨੂੰ ਕਿ ਇਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ, ਮਾਂ ਨੇ ਕੁੜੀ ਦੀ ਨੇ, ਕਿ ਮੇਰੀ ਲੜਕੀ ਨੂੰ ਇਦਾਂ ਵਿਆਹ ਦਾ ਝਾਂਸਾ ਦੇ ਕੇ ਉਹ ਲਾ ਕੇ ਲੈ ਗਿਆ। ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ, ਜੈਪਾਲ ਪੁੱਤਰ ਰਛਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਏ ਗਏ। 164 ਦੇ ਬਿਆਨਾਂ ਤੋਂ ਜਿਹੜਾ ਵਾ ਜੁਰਮ 376 ਪੌਸਕੋ ਐਕਟ ਦਾ ਵਾਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਗਈ।
ਸਰ, ਕਿਹੜੀ ਕਿਹੜੀ ਧਾਰਾ ਲੱਗੀ ਗਈ ਹੈ?
ਇਹਦੇ ਵਿੱਚ 376 ਤੇ 6 ਪੌਸਕੋ ਐਕਟ, 363, 366 IPC ਤਹਿਤ ਪਰਚਾ ਦਰਜ ਕੀਤਾ ਗਿਆ।
ਇਹਨਾਂ ਦੀ ਉਮਰ ਕਿੰਨੀ ਸੀ?
ਇਹਦੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ, ਜਿੱਦਾਂ ਕਿ ਅਸੀਂ ਬਾਕੀ ਲੋਕ ਇਹਦਾ ਸਕੂਲ ਤੋਂ ਰਿਕਾਰਡ ਹਾਸਲ ਕਰ ਰਹੇ ਹਾਂ।
ਤੇ ਮੁੰਡੇ ਦੀ ਉਮਰ?
ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ।
ਸਰ, ਕੋਈ ਕਹਿ ਰਹੇ ਸੀ ਮੁੰਡਿਆਂ ਦਾ ਪਹਿਲਾਂ ਵੀ ਕੋਈ ਰਾਜੀਨਾਮਾ 35,000 ਦੇ ਹੋਇਆ ਸੀ।
ਇਹ ਇਹਨਾਂ ਨੇ ਆਪਸ ਵਿੱਚ ਬਾਰ-ਬਾਰ ਕੋਈ ਕੀਤਾ ਹੋਵੇ ਕੀਤਾ ਹੋਵੇ ਜੇ, ਪਰ ਤਫਤੀਸ਼ ਜਾਰੀ ਹੈ। ਅਸੀਂ ਤਫਤੀਸ਼ ਸਾਰੇ ਤੱਥ ਲਿਆਵਾਂਗੇ ਜੋ ਵੀ ਹੈ।
India Crime News, जुल्म के खिलाफ जंग। आप देख रहे हैं India Crime News.